ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਅੱਜ ਗੱਲ ਕਰਦੇ ਹਾਂ ਲੁਧਿਆਣੇ ਦੇ ਵਿੱਚ ਹੋਈ ਪਿਛਲੇ ਦਿਨੀ ਘਟਨਾ, ਜਿਹੜੀ ਕਿ ਸ਼ਿਵ ਸੈਨਾ ਦਾ ਇੱਕ ਆਗੂ ਸੀ ਸੰਦੀਪ ਗੋਰਾ ਥਾਪਰ, ਉਹਦੀਆਂ ਤੁਸੀਂ ਵਿਵਾਦਿਤ ਟਿੱਪਣੀਆਂ ਨੇ, ਪਿਛਲੀ ਵੀਡੀਓ ਚੱਕ ਕੇ ਦੇਖ ਲਓ, ਸੋਸ਼ਲ ਮੀਡੀਆ ਤੇ ਪਈਆਂ ਨੇ। ਬਹੁਤ ਜ਼ਿਆਦਾ ਜਿਹੜਾ ਗੁਰੂ ਤੇਗ ਬਹਾਦਰ ਨੂੰ ਕਿਹਾ ਸੀ ਉਹਨੇ। ਇੱਕ ਆਪਾਂ ਗੱਲ ਬਾਅਦ ਚ ਕਰਦੇ ਹਾਂ, ਇੱਕ ਤੁਹਾਨੂੰ ਮੈਂ ਵੀਡੀਓ ਦਿਖਾਊਂਗਾ, ਉਹਦੇ ਵਿੱਚ ਜਿਹੜੀ ਹੈਗੀ ਆ ਗੱਲਬਾਤ ਆ, ਜਿਹੜੀ ਅੱਜ ਦੀ ਨਵੀਂ ਵੀਡੀਓ ਜਾਰੀ ਹੋਈ ਆ। ਫਿਰ ਕਹਿੰਦੇ ਵੀ ਸਿੱਖ ਇਸ ਤਰ੍ਹਾਂ ਕਰਦੇ ਨੇ। ਮੈਂ ਪਹਿਲਾਂ ਕਿਹਾ ਕਿ ਕਿਸੇ ਦੇ ਅਸੀਂ ਮਰ ਜਾਣੇ ਤੇ, ਮਾਰਨ ਤੇ ਅਸੀਂ ਕਦੇ ਵੀ ਕੋਈ ਸਿੱਖ ਖੁਸ਼ ਨਹੀਂ ਹੁੰਦਾ, ਪਰ ਉਸ ਥਾਪਰ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਇਹ ਕਿਹਾ ਕਿ ਸਾਡੇ ਲਈ ਕੁਰਬਾਨੀ ਨਹੀਂ ਦਿੱਤੀ ਗੁਰੂ ਨੇ, ਕਹਿੰਦਾ ਸਾਡੇ ਹਿੰਦੂ ਸੀ। ਚਲੋ ਜੋ ਉਹਨੇ ਕਿਹਾ, ਉਹਦੀਆਂ ਜਿਹੜੀਆਂ YouTube ਤੇ ਵਾਧੂ ਵੀਡੀਓ ਪਈਆਂ ਨੇ, ਸੋਸ਼ਲ ਮੀਡੀਆ ਤੇ ਚੱਲ ਰਹੀਆਂ ਨੇ। ਇੱਕ ਅੱਜ ਨਵਾਂ ਵੀਡੀਓ ਆਈ ਆ, ਅਰਵੀਨ ਟੰਡਨ ਆ ਕੋਈ ਤੇ ਦੋ ਤਿੰਨ ਹੋਰ ਸ਼ਿਵ ਸੈਨਾ ਵਾਲੇ ਨੇ, ਸਿੱਖਾਂ ਨੂੰ ਸਰੇਆਮ ਧੀਆਂ ਭੈਣਾਂ ਦੀਆਂ ਗਾਲਾਂ ਦੇ ਰਹੇ ਨੇ। ਇੱਕ ਦਿਨ ਜਿਸ ਤਰ੍ਹਾਂ ਸੂਰੀ ਗਾਲਾਂ ਕੱਢਦਾ ਸੀ ਮਾਵਾਂ ਭੈਣਾਂ ਦੀਆਂ, ਕਿਤੇ ਤੁਸੀਂ ਸਿੱਖ ਦੇ ਮੂੰਹ ਦੇ ਵਿੱਚੋਂ ਅਜਿਹੀ ਸ਼ਬਦਾਵਲੀ ਨਹੀਂ ਸੁਣੀ ਹੋਣੀ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਗਾ ਕਿ ਇਹ ਲੋਕ ਜਾਣ ਬੁੱਝ ਕੇ ਜਿਹੜੇ ਨੇ ਦੋ ਫਿਰਕਿਆਂ ਦੀ ਲੜਾਈ ਕਰਾਉਣਾ ਚਾਹੁੰਦੇ ਨੇ ਤੇ ਪੰਜ ਸੱਤ ਜਾਣੇ ਨੇ ਸਿੱਖਾਂ ਦੀ ਮਾਵਾਂ ਭੈਣਾਂ ਨੂੰ, ਧੀਆਂ ਨੂੰ ਗਾਲਾਂ ਕੱਢਦੇ ਨੇ, ਸਿੱਖਾਂ ਨੂੰ ਗਾਲਾਂ ਕੱਢਦੇ ਨੇ, ਸਿੱਖਾਂ ਗੁਰੂਆਂ ਖਿਲਾਫ ਬੋਲਦੇ ਨੇ। ਫਿਰ ਇਸ ਜਿਹੜਾ ਕੋਈ ਸਿੱਖ ਆ ਐਕਸ਼ਨ ਦਾ ਰਿਐਕਸ਼ਨ ਕਰ ਦਿੰਦਾ ਗਾ, ਫਿਰ ਉਹ ਵਿਵਾਦ ਬਣ ਜਾਂਦਾ, ਹਿੰਦੂ ਸਿੱਖ ਦਾ ਮੁੱਦਾ ਬਣਾ ਲੈਂਦੇ ਨੇ ਲੋਕ। ਹੁਣ ਪ੍ਰਸ਼ਾਸਨ ਕਿੱਥੇ ਆ? DGP Punjab ਦਾ ਤੇ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਬੇਨਤੀ ਕਰਦਾ ਕਿ ਜਿਹੜੀ ਆਹ ਵੀਡੀਓ ਮੈਂ ਤੁਹਾਨੂੰ ਹੁਣ ਸੁਣਾਉਣ ਲੱਗਿਆ, ਇਹ ਤੁਸੀਂ ਗੌਰ ਨਾਲ ਸੁਣੋ, ਇਹਨਾਂ ਬੰਦਿਆਂ ਉੱਤੇ ਪਰਚਾ ਦਰਜ ਕੀਤਾ ਜਾਵੇ। ਜੇਕਰ ਤੁਸੀਂ ਇਹਨਾਂ ਬੰਦਿਆਂ ਉੱਤੇ ਪਰਚਾ ਦਰਜ ਨਹੀਂ ਹੁੰਦਾ, ਤਾਂ ਫਿਰ ਜਿਹੜੇ ਮਾਹੌਲ ਨੇ ਕਿਤੇ ਨਾ ਕਿਤੇ ਜਾ ਕੇ ਜਿਹੜਾ ਛੋਟੀ ਆਪਾਂ ਕਹਿੰਦੇ ਚਿਣਗ ਦਾ ਤਾਂ ਵੱਡਾ ਰੂਪ ਧਾਰਨ ਕਰ ਲੈਂਦੀ ਆ। ਜੇ ਇਸ ਤੋਂ ਪਹਿਲਾਂ ਹੀ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਆ, ਲੁਧਿਆਣਾ ਪ੍ਰਸ਼ਾਸਨ ਕੀ ਸਾਰੇ ਪੰਜਾਬ ਦੇ ਵਿੱਚ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਆ ਕਿ ਸੋਸ਼ਲ ਮੀਡੀਆ ਤੇ ਲਗਾਤਾਰ ਜਦੋਂ ਇਹੋ ਜਿਹੀਆਂ ਗੱਲਾਂ ਸੁਣਨ ਨੂੰ ਮਿਲਦੀਆਂ ਨੇ, ਪਹਿਲਾਂ ਤੁਹਾਨੂੰ ਮੈਂ ਵੀਡੀਓ ਸੁਣਾਉਣਾ, ਫਿਰ ਆਪਾਂ ਕਰਦੇ ਹਾਂ ਗੱਲਬਾਤ।
ਆਪਣੀ ਮਾਂ ਦੇ ਵਿਆਹ ਦੀ ਜਾਗੋ ਕੱਢਣ।
ਤੁਹਾਡੀਆਂ ਭੈਣਾਂ ਨੂੰ ਕੋਈ ਰਿਸ਼ਤੇ ਨਹੀਂ ਆਉਂਦੇ ਤੇ ਰਿਸ਼ਤਾ ਅਸੀਂ ਭੇਜਦੇ ਆਂ। ਬਹੁਤ ਸ਼ਿਵ ਸੈਨਿਕ ਨੇ ਛੜੇ ਨੇ, ਬਹੁਤ ਸ਼ਿਵ ਸੈਨਿਕਾਂ ਦੇ ਰਿਸ਼ਤੇ ਹੋਣ ਵਾਲੇ ਆ।
ਨੂੰ ਕੱਲ ਨੂੰ ਹਥਿਆਰ ਚੱਕਣ ਦੀ ਗੱਲ ਹੈ ਤੇ ਹਥਿਆਰ ਜਿਨ੍ਹਾਂ ਨੇ ਸਿਖਾਏ ਹੁੰਦੇ ਨਾ ਹਥਿਆਰ ਚਲਾਣੇ, ਉਹਨਾਂ ਦੇ ਅੱਗੇ ਹਥਿਆਰ ਨਹੀਂ ਚਲਾਈਦੇ। ਮੁੜ ਕੇ ਫਿਰ ਕੱਲ ਵੀ ਗੱਲ ਸੀ, ਫਿਰ ਸ਼ਤਕਾਂ ਤੱਕ ਮੁਆਵਜ਼ੇ ਚੱਲਦੇ, ਮੁਆਵਜ਼ੇ।
ਦੀਆਂ ਧੀਆਂ ਭੈਣਾਂ ਪ੍ਰਤੀ ਅਪਸ਼ਬਦ ਬੋਲਣ, ਗੁਰੂਆਂ ਬਾਰੇ, ਸ਼ਹੀਦਾਂ ਬਾਰੇ ਬੋਲਣ, ਤੇ ਇਹਨਾਂ ਦੇ ਉੱਤੇ ਇਹਨਾਂ ਨੂੰ ਸਿਕਿਉਰਿਟੀ ਆ ਤੇ ਸਾਡੇ ਘਰਾਂ 'ਚ ਪੁਲਿਸ ਆ।
ਦੁਬਾਰਾ ਤੁਹਾਨੂੰ ਮੈਂ ਵੀਡੀਓ ਫਿਰ ਸੁਣਾਉਣਾ, ਇੱਕ ਵਾਰੀ ਧਿਆਨ ਦੇ ਨਾਲ ਫਿਰ ਸੁਣ ਲਿਓ।
ਆਪਣੀ ਮਾਂ ਦੇ ਵਿਆਹ ਦੀ ਜਾਗੋ ਕੱਢਣ।
ਤੁਹਾਡੀਆਂ ਭੈਣਾਂ ਨੂੰ ਕੋਈ ਰਿਸ਼ਤੇ ਨਹੀਂ ਆਉਂਦੇ ਤੇ ਰਿਸ਼ਤਾ ਅਸੀਂ ਭੇਜਦੇ ਆ। ਬਹੁਤ ਸ਼ਿਵ ਸੈਨਿਕ ਨੇ ਛੜੇ ਨੇ, ਬਹੁਤ ਸ਼ਿਵ ਸੈਨਿਕਾਂ ਦੇ ਰਿਸ਼ਤੇ ਹੋਣ ਵਾਲੇ ਆ।
ਨੂੰ ਕੱਲ ਨੂੰ ਹਥਿਆਰ ਚੱਕਣ ਦੀ ਗੱਲ ਹੈ ਤੇ ਹਥਿਆਰ ਜਿਨ੍ਹਾਂ ਨੇ ਸਿਖਾਏ ਹੁੰਦੇ ਨਾ ਹਥਿਆਰ ਚਲਾਣੇ, ਉਹਨਾਂ ਦੇ ਅੱਗੇ ਹਥਿਆਰ ਨਹੀਂ ਚਲਾਈਦੇ। ਮੁੜ ਕੇ ਫਿਰ ਗੱਲ।
ਹਾਂ, ਤੁਸੀਂ ਆਹ ਵੇਖੋ, ਆਹ ਵੀਡੀਓ ਇੱਕ ਸੋਸ਼ਲ ਮੀਡੀਆ ਤੇ ਕਿਸੇ ਵੀਰ ਨੇ ਸਟੋਰੀ ਲਾਈ ਹੋਈ ਸੀ, ਮੈਂ ਉਹਦੀ ਵੀਡੀਓ ਬਣਾਈ ਆ ਤਾਂ ਕਿ ਸਰੇਆਮ ਦੇਖੋ ਸਿੱਖਾਂ ਦੀਆਂ ਧੀਆਂ ਭੈਣਾਂ ਲਈ ਇਹ ਲੋਕ ਨੇ ਸ਼ਬਦਾਵਲੀ ਕਿਸ ਤਰ੍ਹਾਂ ਬੋਲਦੇ ਨੇ। ਹੁਣ ਸਿੱਖਾਂ ਦੀਆਂ ਧੀਆਂ ਭੈਣਾਂ ਲਈ ਕਿਸ ਤਰ੍ਹਾਂ ਸ਼ਬਦ ਕਹੇ ਨੇ ਇਹਨਾਂ ਨੇ, ਰਜੀਵ ਟੰਡਨ ਦੇ ਨਾਲ ਜਿਹੜੇ ਬਾਕੀ ਸ਼ਿਵ ਸੈਨਿਕ ਨੇ, ਹੁਣ ਉਹਨਾਂ ਤੇ ਦੱਸੋ ਪਰਚਾ ਬਣਦਾ ਕਿ ਨਹੀਂ ਬਣਦਾ? ਫਿਰ ਇਹ ਮੁੱਕਰ ਜਾਂਦੇ ਆ, ਕਹਿੰਦੇ ਸਾਡੀ ਵੀਡੀਓ ਹੈ ਨਹੀਂ, ਅਸੀਂ ਕੁਝ ਬੋਲਿਆ ਨਹੀਂ। ਫਿਰ ਇਹਨਾਂ ਦੇ ਘਰ ਵਾਲੀਆਂ ਵੀ ਕਹਿ ਦਿੰਦੀਆਂ ਕਿ ਸਾਡੇ ਬੰਦੇ ਨੇ ਤਾਂ ਕੁਝ ਬੋਲਿਆ ਨਹੀਂ। ਉਹ ਥਾਪਰ ਦੀ ਵੀਡੀਓ ਵੀ ਪਈਆਂ ਨੇ ਸੋਸ਼ਲ ਮੀਡੀਆ ਤੇ, ਉਹ ਵੀ ਜਾ ਕੇ ਚੁੱਕ ਲਓ। ਜੋ ਜੋ ਕੁਝ ਬੋਲਿਆ ਉਹਨੇ, ਜਿਹੜਾ ਜਿਹੜਾ ਕੁਝ ਬੋਲਿਆ, ਸਾਰਾ ਕੁਝ ਪਿਆਗਾ। ਸਰਕਾਰ ਭਲੀ ਭਾਂਤ ਜਾਣਦੀ ਆ, ਪ੍ਰਸ਼ਾਸਨ ਨੂੰ ਸਾਰਾ ਪਤਾ ਗਾ ਕਿ ਕੀ ਕੁਝ ਬੋਲਦੇ ਨੇ ਇਹ। ਫਿਰ ਤੁਸੀਂ ਕਹਿ ਦਿੰਦੇ ਹੋ ਕਿ ਨਿਹੰਗ ਸਿੰਘ ਨੇ ਇਸ ਤਰ੍ਹਾਂ ਕਰਤਾ ਬਾਣੇ ਦੇ ਵਿੱਚ ਜੀ, ਫਲਾਨੇ ਨੇ ਇਸ ਤਰ੍ਹਾਂ ਕਰਤਾ। ਮੈਂ ਤੁਹਾਨੂੰ ਪਹਿਲਾਂ ਕਹਿ ਕੇ ਹਟਿਆਗਾ, ਸਿੱਖਾਂ ਨੂੰ ਜਦੋਂ ਤੁਸੀਂ ਟਾਰਗੇਟ ਕਰੋਗੇ, ਧੀਆਂ ਭੈਣਾਂ ਨੂੰ, ਕਿਸੇ ਵੀ ਮਜ਼ਹਬ ਨੂੰ ਲਾ ਲਓ, ਜੇ ਕੋਈ ਸਿੱਖ ਹਿੰਦੂ ਨੂੰ ਕਰੂਗਾ ਤਾਂ ਹਿੰਦੂ ਕਿਹੜਾ ਖੰਡ ਪਾਊਗਾ, ਜੇ ਕੋਈ ਮੁਸਲਮਾਨਾਂ ਨੂੰ ਕਰੂਗਾ ਨਾ ਉਹ ਖੰਡ ਪਾਊਗਾ। ਹੁਣ ਤੁਸੀਂ ਕਹਿੰਦੇ ਹੋ, ਪ੍ਰਸ਼ਾਸਨ ਕਹਿੰਦਾ ਕਿ ਸਾਨੂੰ ਜੇ ਲਿਖਤੀ ਤੌਰ ਤੇ ਦਿਓ, ਦੱਸੋ ਹੁਣ ਕਿੰਨੇ ਕੁ ਬੰਦਾ ਐਪਲੀਕੇਸ਼ਨ ਤੁਹਾਨੂੰ ਬਾਰ-ਬਾਰ ਦੇਈ ਜਾਵੇ। ਹੁਣ ਇਹਨਾਂ ਬੰਦਿਆਂ ਦੇ ਖਿਲਾਫ ਜਿਹੜੇ ਇਸ ਤਰ੍ਹਾਂ ਬਿਆਨ ਦਿੰਦੇ ਨੇ, ਕੀ ਪ੍ਰਸ਼ਾਸਨ ਨੂੰ ਪਤਾ ਨਹੀਂ? ਕੀ ਸਾਈਬਰ ਕ੍ਰਾਈਮ ਨੂੰ ਪਤਾ ਨਹੀਂ? ਕੀ ਸੀਆਈਡੀ ਨੂੰ ਪਤਾ ਨਹੀਂ? ਦੱਸੋ, ਪੰਜਾਬ ਦੇ ਕੋਲ, ਮੁੱਖ ਮੰਤਰੀ ਦੇ ਕੋਲ ਪਲ ਪਲ ਦੀ ਖਬਰ ਜਾਂਦੀ ਆ, ਕੌਣ ਬੰਦਾ ਸੋਸ਼ਲ ਮੀਡੀਆ ਤੇ ਕੀ ਬੋਲ ਰਿਹਾ, ਕੀ ਸੁਣ ਰਿਹਾਗਾ। ਤੇ ਹੁਣ ਤੁਸੀਂ ਦੇਖੋ ਧੀਆਂ ਭੈਣਾਂ ਨੂੰ ਜਿਹੜਾ ਸਿੱਖਾਂ ਦੀਆਂ ਨੂੰ, ਪਹਿਲਾਂ ਇਹੀ ਗੱਲ ਸੁਧੀਰ ਸੂਰੀ ਕਹਿੰਦਾ ਹੁੰਦਾ ਸੀ, ਇਸ ਕਰਕੇ ਜਿਹੜਾ ਉਹਨੇ ਖਮਿਆਜਾ ਭੁਗਤਣਾ ਪਿਆ ਉਹਨੂੰ, ਨਾ ਉਹਨੂੰ ਮਰਨਾ ਪੈਂਦਾ, ਨਾ ਸੰਦੀਪ ਸੰਧੀ ਨੂੰ ਬੱਚੇ ਰੋਲਣੇ ਪੈਂਦੇ ਆਪਣੇ। ਕੀ ਲੋੜ ਸੀ ਦੋਨਾਂ ਨੂੰ? ਜੇ ਸੁਧੀਰ ਸੂਰੀ ਨੇ ਪਹਿਲ ਕੀਤੀ ਸਿੱਖਾਂ ਦੀਆਂ ਧੀਆਂ ਭੈਣਾਂ ਨੂੰ ਗੰਦੀਆਂ ਗਾਲਾਂ, ਮੈਂ ਕਹਿੰਦਾ ਕੋਈ ਜਵਾਕ ਕੱਢੇ ਤਾਂ ਆਪਾਂ ਉਹਦੇ ਮੂੰਹੋਂ ਵੀ ਨਹੀਂ ਸੁਣ ਸਕਦੇ। ਜਿਹੜੇ ਹੁਣ ਇਹ 50-50, 60-60 ਸਾਲ ਦੇ ਹੋਏ ਪਏ ਨੇ, ਇਹ ਲੋਕ ਧੀਆਂ ਭੈਣਾਂ ਦੀਆਂ ਸਿੱਖਾਂ ਦੀਆਂ ਨੂੰ ਇਸ ਤਰ੍ਹਾਂ ਜਿਹੜੀ ਮੰਦੀ ਸ਼ਬਦਾਵਲੀ ਬੋਲਦੇ ਨੇ। ਹੁਣ ਮੈਂ ਨਹੀਂ ਬੋਲ ਸਕਦਾ ਜਿਹੜਾ ਤੁਸੀਂ ਵੀਡੀਓ ਸੁਣ ਲਈ ਆ। ਤੇ ਹੁਣ ਤੁਸੀਂ ਦੱਸੋ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਕਿ ਨਹੀਂ ਹੋਣੀ ਚਾਹੀਦੀ?
ਜੇ ਪ੍ਰਸ਼ਾਸਨ ਕਾਰਵਾਈ ਕਰਦਾ ਫਿਰ ਤਾਂ ਠੀਕ ਆ, ਨਹੀਂ ਫਿਰ ਕੱਲ੍ਹ ਨੂੰ ਹੋਰ ਜੱਬ ਪੈ ਜਾਂਦਾ, ਫਿਰ ਲੋਕ ਸਿੱਖਾਂ ਨੂੰ ਟਾਰਗੇਟ ਕਰਦੇ ਨੇ। ਮੈਂ ਤਾਂ ਆਪ ਕਹਿਣਾ ਗਾ ਕਿ ਸਿੱਖਾਂ ਨੂੰ ਲੋੜ ਹੀ ਨਾ ਪਵੇ ਕਿ ਖੂਨ ਖਰਾਬੇ ਦੀ, ਨਾ ਉਧਰ ਨੂੰ ਲੋੜ ਪਵੇ ਨਾ ਉਹਨੂੰ ਪਵੇ, ਦੋਨਾਂ ਦੇ ਪਰਿਵਾਰ ਰੁਲਦੇ ਨੇ। ਪਰ ਜੇ ਪ੍ਰਸ਼ਾਸਨ ਆਪਣੀ ਜ਼ਿੰਮੇਵਾਰੀ ਤੇ ਸਰਕਾਰ ਆਪਣੀ ਜ਼ਿੰਮੇਵਾਰੀ ਤੇ ਕੰਮ ਕਰੇ ਤਾਂ ਇਹਨਾਂ ਲੋਕਾਂ ਨੂੰ ਨੱਥ ਪਾ ਕੇ ਰੱਖੇ। ਜੇ ਕੋਈ ਇਹੋ ਜਿਹੇ ਬਿਆਨ ਦਿੰਦਾ ਗਾ, ਉਹਨਾਂ ਤੇ ਬਿਨਾਂ ਪੁੱਛੇ ਝੱਟ ਪਰਚਾ ਦਰਜ ਕਰਕੇ ਉਹਨੂੰ ਜੇਲ੍ਹ 'ਚ ਸੁੱਟੇ, ਬਸ ਸਿਰਫ ਇੱਕ ਤਰੀਕਾ ਗਾ। ਤੇ ਜਾਂ ਪੰਜਾਬ ਸਰਕਾਰ, ਮੁੱਖ ਮੰਤਰੀ, DGP ਇਹੋ ਜਿਹਾ ਇੱਕ ਬਿਆਨ ਦੇਵੇ ਕਿ ਜਿਹੜਾ ਵੀ ਕੋਈ ਸਿੱਖਾਂ ਦੀਆਂ ਧੀਆਂ ਭੈਣਾਂ ਜਾਂ ਹਿੰਦੂਆਂ ਦੀਆਂ ਭੈਣਾਂ ਨੂੰ ਜਾਂ ਸਿੱਖ ਗੁਰੂਆਂ ਨੂੰ ਜਾਂ ਹਿੰਦੂਆਂ ਦੇ ਗੁਰੂਆਂ ਨੂੰ ਜਾਂ ਮੁਸਲਮਾਨਾਂ, ਸਾਰਾ ਧਰਮਾਂ ਦੇ ਆਪਾਂ ਕਹਿ ਲਈਏ, ਕੋਈ ਬੰਦਾ ਬੋਲਦਾ, ਚਾਹੇ ਉਹ ਸਿੱਖ ਹੋਵੇ, ਚਾਹੇ ਮੁਸਲਮਾਨ ਹੋਵੇ, ਈਸਾਈ ਹੋਵੇ, ਹਿੰਦੂ ਹੋਵੇ, ਚਾਹੇ ਜੋ ਮਰਜ਼ੀ ਹੋਵੇ, ਸਿੱਖਾਂ ਦੇ ਖਿਲਾਫ ਜਾਂ ਕਿਸੇ ਹੋਰ ਧਰਮ ਦੇ ਮਜ਼ਹਬ ਦੇ ਖਿਲਾਫ ਬੋਲਦਾ, ਉਦੋਂ ਸਿਰਫ ਉਹਨੂੰ ਕੋਈ ਦਰਖਾਸਤ ਦੀ ਲੋੜ ਨਹੀਂ। ਸੋਸ਼ਲ ਮੀਡੀਆ ਤੇ ਜਿਹੜੀਆਂ ਵੀਡੀਓ ਹੁੰਦੀਆਂ ਸਾਰਿਆਂ ਨੂੰ ਪਤਾ, ਪ੍ਰਸ਼ਾਸਨ ਨੂੰ ਪਤਾ ਕਿ ਚੱਕ ਕੇ ਉਹਨੂੰ ਉਹਦੇ ਤੇ ਪਰਚਾ ਦਰਜ ਕਰਕੇ ਉਹਨੂੰ ਜੇਲ੍ਹ ਦੇ ਵਿੱਚ ਸੁੱਟਿਆ ਜਾਵੇ, ਤਾਂ ਜਾ ਕੇ ਠੱਲ ਪੈਣੀ ਆ। ਨਹੀਂ ਤਾਂ ਇਹ ਜਿਹੜਾ ਕੰਮ ਆ, ਹੁਣ ਤੁਸੀਂ ਦੱਸੋ, ਕੱਲ੍ਹ ਪਰਸੋਂ ਦੀ ਜਿਹੜੀ ਘਟਨਾ ਲੁਧਿਆਣੇ ਲਈ ਵਾਪਰ ਕੇ ਹਟੀ ਆ ਤੇ ਅੱਜ ਹੀ ਇਹ ਬਿਆਨ ਆਉਣੇ ਸ਼ੁਰੂ ਹੋ ਗਏ ਵੀ ਸਿੱਖਾਂ ਦੀਆਂ ਧੀਆਂ ਭੈਣਾਂ ਨੂੰ ਕਿਸ ਤਰ੍ਹਾਂ ਇਹਨਾਂ ਨੇ ਬੰਦੇ ਨੇ ਟਾਰਗੇਟ ਕੀਤਾ ਗਾ। ਤੇ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਸਰਕਾਰ ਦੇ ਕੰਨਾਂ ਤੱਕ ਪਹੁੰਚਾ ਦਿਓ, ਪ੍ਰਸ਼ਾਸਨ ਦੇ ਕੰਨਾਂ ਤੱਕ ਪਹੁੰਚਾ ਦਿਓ ਕਿ ਇਹ ਬੰਦੇ ਜਿਹੜੇ ਅਜੇ ਵੀ ਜਿਹੜਾ ਇਸ ਤਰ੍ਹਾਂ ਹਰਕਤਾਂ ਕਰਦੇ ਨੇ, ਫਿਰ ਇਹ ਸਿਕਿਉਰਟੀਆਂ ਮੰਗਦੇ ਨੇ। ਤੇ ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ, ਚੰਗੀ ਲੱਗੀ ਵੀ ਮੇਰੀਆਂ ਗੱਲਾਂ ਨਹੀਂ, ਮੈਂ ਕਹਿੰਦਾ ਕੋਈ ਮੇਰੀ ਗੱਲ ਚੰਗੀ ਲੱਗੀ ਤੁਹਾਨੂੰ, ਉਹ ਜਿੰਨੀ ਕੁ ਵੀਡੀਓ ਉਹਨਾਂ ਨੇ ਬੋਲੀ ਆ, ਉਹ ਸ਼ਬਦ ਹਰ ਇੱਕ ਸਿੱਖ ਦੇ ਘਰ ਕਰਦੇ ਨੇ, ਹਰ ਇੱਕ ਮਜ਼ਹਬ ਦੇ ਘਰ ਕਰਦੇ ਨੇ। ਉਹਦੀ ਹਿੰਦੂ ਵੀ ਵਿਰੋਧਤਾ ਕਰੂਗਾ ਇਹਨਾਂ ਵੀਡੀਓ ਨੂੰ ਸੁਣ ਕੇ, ਸਿੱਖ ਵੀ ਕਰੂਗਾ, ਮੁਸਲਮਾਨ ਵੀ ਕਰੂਗਾ, ਈਸਾਈ ਵੀ ਕਰੂਗਾ, ਸਾਰੇ ਧਰਮ ਕਰਨਗੇ, ਕਿਉਂਕਿ ਕਿਸੇ ਦੀਆਂ ਧੀਆਂ ਭੈਣਾਂ ਨੂੰ ਇਸ ਤਰ੍ਹਾਂ ਮੰਦੇ ਸ਼ਬਦ ਬੋਲਣੇ ਤਾਂ ਉਹ ਸ਼ੋਭਾ ਨਹੀਂ ਦਿੰਦੇ। ਤੁਸੀਂ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਣਾ, ਵੀਡੀਓ ਨੂੰ ਸ਼ੇਅਰ ਕਰਨਾ, ਪ੍ਰਸ਼ਾਸਨ ਤੇ ਸਰਕਾਰ ਤੱਕ ਇਹ ਵੀਡੀਓ ਪਹੁੰਚਣੀ ਜ਼ਰੂਰ ਚਾਹੀਦੀ ਹੈ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।